Hello ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome to back my YouTube channel Dhaliwal family vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਫਿਰ ਦਿਲੋਂ ਆਪਾਂ ਸਵਾਗਤ ਕਰਦੇ ਹੈਗੇ ਹਾਂ ਤੇ ਲੈ ਕੇ ਆਏ ਹਾਂ ਜੀ ਆਪਾਂ ਤੁਹਾਡੇ ਲਈ ਇੱਕ ਨਿਊ ਵੀਡੀਓ। ਇਹ ਨਿਊ ਵੀਡੀਓ ਹੈਗੀ ਆ ਜੀ, ਆਪਾਂ ਅੱਜ ਗਏ ਸੀ ਕਿ ਖੇਤਾਂ ਦੇ ਵਿੱਚ ਪੱਠੇ ਵੱਢਣ। ਵੈਸੇ ਵੱਢਦੇ ਤਾਂ ਆਪਾਂ ਡੇਲੀ ਹੀ ਹਾਂ ਤੇ ਬਟ ਅੱਜ ਮੈਂ ਕਿਹਾ ਕਿ ਥੋ ਕਿਉਂ ਨਾ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕੀਤੀ ਜਾਵੇ, ਕਿਉਂਕਿ ਮੇਰੇ ਕੋਲੇ ਕੋਈ ਨਾ ਕਾਫੀ ਦਿਨ ਹੈਗੇ ਕੋਈ ਵਲੌਗ ਨਹੀਂ ਸੀਗਾ ਤੇ ਆਪਾਂ ਕਿਹਾ ਕਿ ਚਲੋ ਤੁਹਾਡੇ ਨਾਲ ਇਹ ਜਿਹੜਾ ਵਲੌਗ ਆਪਾਂ ਸ਼ੇਅਰ ਕਰਦੇ ਹਾਂ, ਇਹ ਵਾਲੀ ਵੀਡੀਓ, ਕਿਉਂਕਿ ਆਪਾਂ ਲਾਈਫ ਵਿੱਚ ਕਿੰਨੇ ਕੰਮ ਕਰਦੇ ਹਾਂ ਹੈ ਨਾ, ਬਹੁਤ ਜ਼ਿਆਦਾ ਕੰਮ ਕਰਦੇ ਹਾਂ ਆਪਾਂ ਹੈ ਨਾ। ਅਤੇ ਉਹ ਆਪਾਂ ਕੰਮ ਜਦੋਂ ਕਰਦੇ ਹਾਂ ਹੈ ਨਾ, ਆਪਾਂ ਨੂੰ ਕਈ ਕਈ ਵਾਰ ਹੁੰਦਾ ਹੈ ਕਿ ਯਾਰ ਆਪਾਂ ਨਾ ਆਹ ਜਿਹੜੀ ਚੀਜ਼ ਨਾ ਆਪਾਂ ਨਹੀਂ ਦਿਖਾਉਣੀ ਹੈਗੀ ਹੈ ਨਾ। ਅਤੇ ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਲੈ ਯਾਰ ਤੁਸੀਂ ਆਹ ਕੰਮ ਕਰਦੀਆਂ ਹੈ ਨਾ, ਕਿਉਂ ਕਰਦੀਆਂ, ਜੇ ਤੁਹਾਨੂੰ ਆਹ ਕੰਮ ਨਹੀਂ ਕਰਨੇ ਚਾਹੀਦੇ ਹੈਗੇ ਹੈ ਨਾ। ਕਈ ਘਰਾਂ ਦੇ ਵਿੱਚ ਮੈਂ ਦੇਖਿਆ ਆ ਕਿ ਕਹਿੰਦੇ ਆ ਕਿ ਬੁੱਢੀਆਂ ਜਿਹੜੀਆਂ ਹੈਗੀਆਂ ਨਾ ਉਹ ਪੱਠੇ ਨਾ ਵੱਢਣ ਅਤੇ ਪੱਠੇ ਨਹੀਂ ਵੱਢ ਸਕਦੀਆਂ ਜਾਂ ਜਿਸ ਤਰ੍ਹਾਂ ਪਸ਼ੂ ਨਹੀਂ ਸੰਭਾਲ ਸਕਦੇ। ਕਈ ਬੁੱਢੀਆਂ ਕਹਿੰਦੀਆਂ ਵੀ ਲੈ ਸਾਨੂੰ ਪਸ਼ੂ ਸੰਭਾਲਣੇ 'ਚ ਵਧੀਆ ਨਹੀਂ ਲੱਗਦੇ ਜਾਂ ਅਸੀਂ ਪਸ਼ੂ ਸੰਭਾਲ ਨਹੀਂ ਸਕਦੀਆਂ ਹੈ ਨਾ। ਅਤੇ ਲਓ ਜੀ, ਆਪਣੇ ਹੈ ਨਾ ਆਪਣਾ ਜਿਹੜਾ ਆਪਾਂ ਕੰਮ ਕਰਦੇ ਹਾਂ ਘਰ ਦੇ ਵਿੱਚ ਆਪਣਾ ਕੰਮ ਕਰਦੇ ਹਾਂ, ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਹੈ ਨਾ ਕਿੰਨੇ ਕਿੰਨੀ ਤਰ੍ਹਾਂ ਦੇ ਕੰਮ ਕਰਦੇ ਹਾਂ। ਇਸ ਤੋਂ ਬੈਟਰ ਹੈ ਕਿ ਆਪਾਂ ਆਪਣੇ ਇੰਡੀਆ ਦੇ ਵਿੱਚ ਰਹਿ ਕੇ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਹੈ ਨਾ, ਆਪਾਂ ਆਪਣੇ ਘਰ ਦੇ ਪ੍ਰਤੀ ਆਪਾਂ ਬਾਹਰ ਕਮਾਉਣ ਜਾਂਦੇ ਤਾਂ ਆਪਾਂ ਘਰ ਵੀ ਕਮਾ ਸਕਦੇ ਹਾਂ ਹੈ ਨਾ। ਜਿਹੜੀਆਂ ਬੁੜੀਆਂ ਸ਼ਰਮ ਕਰਦੀਆਂ ਨੇ, ਮੈਂ ਉਹਨਾਂ ਨੂੰ ਕਹਿ ਰਹੀ ਹੈਗੀ ਹਾਂ। ਅਤੇ ਜਿਹੜੀਆਂ ਹੈ ਨਾ ਅਤੇ ਆਪਾਂ ਕਹਿੰਦੇ ਹਾਂ ਕਿ ਕਹਿ ਦਿੰਦੇ ਹਾਂ ਕਿ ਹਾਂ ਵੀ ਯਾਰ ਸਾਨੂੰ ਆਹ ਵਾਲਾ ਜਿਹੜਾ ਕੰਮ ਨਾ ਨਹੀਂ ਦਿਖਾਉਣਾ ਚਾਹੀਦਾ ਹੈਗਾ। ਅਤੇ ਯਾਰ ਜਿੰਨ ਕਹਿੰਦੇ ਹੁੰਦੇ ਨਾ, ਜਿਹਨੇ ਕੀਤੀ ਸ਼ਰਮ ਅਤੇ ਉਹਦੇ ਫੁੱਟੇ ਕਰਮ ਹੈ ਨਾ। ਅਤੇ ਇਹ ਗੱਲ ਉਹੀ ਹੈ ਕਿ ਜਿਹਨੇ ਕੀਤੀ ਸ਼ਰਮ ਅਤੇ ਉਹਦੇ ਫੁੱਟੇ ਕਰਮ। ਅਤੇ ਮੈਂ ਪੱਠੇ ਵੱਢਦੀ ਹਾਂ ਜਾਂ ਪਸ਼ੂ ਸੰਭਾਲਦੀ ਹਾਂ ਨਾ ਜਾਂ ਕੁਛ ਵੀ ਕਰਦੀ ਹੁੰਦੀ, ਮੈਂ ਉਹਦੇ ਵਿੱਚ ਸ਼ਰਮ ਨਹੀਂ ਕਰਦੀ ਹੁੰਦੀ। ਮੈਂ ਜਿਹੜੀ ਵੀ ਕੋਈ ਵੀਡੀਓ ਹੁੰਦੀ ਹੈ, ਮੈਂ ਤੁਹਾਡੇ ਨਾਲ ਹਰ ਕੋਈ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ, ਕਿਉਂਕਿ ਯਾਰ ਜੇ ਆਪਾਂ ਨੂੰ ਕੰਮ ਆਉਂਦਾ ਆ ਹੈ ਨਾ, ਅਤੇ ਜੇ ਆਪਾਂ ਉਹਨੂੰ ਦਿਖਾ ਦਾਂਗੇ ਹੈ ਨਾ, ਅਤੇ ਇਸ ਨਾਲ ਕੋਈ ਪ੍ਰਭਾਵਿਤ ਹੀ ਹੋਊਗਾ, ਕਿਸੇ ਦਾ ਘਰ ਚੱਲੂਗਾ ਯਾਰ ਹੈ ਨਾ। ਅਤੇ ਕੋਈ ਆਪਣੇ ਆਪਣੀ ਵੀਡੀਓ ਦੇਖ ਕੇ ਕੋਈ ਪ੍ਰਭਾਵਿਤ ਹੋ ਸਕਦਾ ਕਿ ਯਾਰ ਜੇ ਉਹ ਫਲਾਨਾ ਆਹ ਕੰਮ ਕਰ ਸਕਦਾ, ਅਸੀਂ ਕਿਉਂ ਨਹੀਂ ਕਰ ਸਕਦੇ ਹੈ ਨਾ। ਯਾਰ ਆਪਣੇ ਘਰ ਦਾ ਕੰਮ ਕਰਨ ਵਿੱਚ ਆਪਾਂ ਨੂੰ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ ਹੈਗੀ ਹੈ ਨਾ। ਲਾ ਲਓ ਆਪਾਂ ਤਿੰਨ ਚਾਰ ਬੁੜੀਆਂ ਘਰ ਦੇ ਵਿੱਚ ਹੁੰਦੀਆਂ ਆ, ਇੱਕ ਬੰਦਾ ਇਕੱਲਾ ਜਿਹੜਾ ਕਮਾਉਣ ਵਾਲਾ ਹੁੰਦਾ ਹੈ ਨਾ, ਇਕੱਲਾ ਬੰਦਾ ਸਾਰਾ ਕੁਛ ਨਹੀਂ ਕਰ ਸਕਦਾ। ਜੇ ਆਪਾਂ ਉਸ ਦਿਨ ਸਾਥ ਦੇਵਾਂਗੇ ਨਾ, ਆਪਾਂ ਵੀ ਕੁਛ ਕਰ ਸਕਦੇ ਹੈ ਨਾ। ਅਤੇ ਉਹ ਵੀ ਉਸ ਨੂੰ ਵੀ ਹੌਸਲਾ ਹੋ ਜਾਂਦਾ ਹੈ ਕਿ ਯਾਰ ਸਾਡੀ ਵਾਈਫ ਜਾਂ ਸਾਡੀ ਭੈਣ ਜਾਂ ਸਾਡੀ ਮਾਂ ਸਾਡੇ ਨਾਲ ਕੰਮ ਕਰਦੀ ਹੈ ਅਤੇ ਸਾਨੂੰ ਇੱਕ ਹੌਸਲਾ ਜਿਹਾ ਕਿ ਯਾਰ ਸਾਨੂੰ ਕਦੀ ਵੀ ਨਾ ਕੋਈ ਗੱਲ ਦੀ ਟੈਨਸ਼ਨ ਨਹੀਂ ਹੈਗੀ ਹੈ। ਅਤੇ ਮੈਂ ਵੀ ਇਸੇ ਗੱਲ ਨੂੰ ਲੈ ਕੇ ਚੱਲਦੀ ਹੁੰਦੀ ਹਾਂ ਕਿ ਯਾਰ ਵੀ ਮੈਨੂੰ ਕਿਸੇ ਕੰਮ ਦੀ ਕੋਈ ਸ਼ਰਮ ਨਹੀਂ ਹੈਗੀ, ਮੈਂ ਆਪਣੇ ਕੰਮ ਜਿਹੜੇ ਖੁਦ ਹੀ ਕਰਦੀ ਹੁੰਦੀ ਹਾਂ। ਅਤੇ ਇੱਥੇ ਮੈਂ ਤਾਂ ਹੈ ਨਾ ਵੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਮੇਰੇ ਵਲੋਗ ਡੇਲੀ ਦੇਖਦੇ ਉਹਨਾਂ ਨੂੰ ਪਤਾ ਹੈ ਕਿ ਮੈਂ, ਮੇਰੀ ਮੰਮਾ ਐਂਡ ਮੇਰੀ ਭਰਜਾਈ ਤਿੰਨੋਂ ਜਣੇ ਅਸੀਂ ਲੇਡੀਜ਼ ਹੀ ਆਪਣੇ ਘਰ ਦੇ ਵਿੱਚ ਰਹਿੰਦੀਆਂ ਵਾਂ।
ਅਸੀਂ ਇੱਕ ਗਾਂ ਵੀ ਰੱਖੀ ਹੋਈ ਆ ਤੇ ਅਸੀਂ ਪੱਠੇ ਵਗੈਰਾ ਸਾਰਾ ਕੁਛ ਆਪ ਹੀ ਵੱਢਦੇ ਹਾਂ, ਆਪ ਹੀ ਕਰਦੇ ਹਾਂ, ਆਪ ਹੀ ਪਾਉਂਦੇ। ਜੇ ਆਪ ਲਾ ਲਓ ਆਪਾਂ ਯਾਰ ਦੁੱਧ ਦਹੀਂ ਖਾਣਾ ਪੀਣਾ ਹੈ ਨਾ, ਹੈ ਨਾ, ਤੇ ਆਪਾਂ ਨੂੰ ਇਹ ਸਾਰੇ ਕੰਮ ਕਰਨੇ ਵੀ ਆਉਣੇ ਚਾਹੀਦੇ ਆ, ਹੈ ਨਾ। ਜੇ ਲਾ ਲਓ ਆਪਾਂ ਮੁੱਲ ਲੈ ਕੇ ਆਵਾਂਗੇ, ਹੈ ਨਾ, ਮੁੱਲ ਲਈ ਚੀਜ਼ ਦਾ ਜਿਹੜਾ ਕੋਈ ਅਹਿਮੀਅਤ ਨਹੀਂ ਹੁੰਦੀ ਹੈਗੀ। ਹੂੰ ਲਓ ਜੀ, ਆਪਾਂ ਵੱਢ ਤੇ ਪੱਠੇ ਹੀ ਨੇ ਖੇਤਾਂ 'ਚ। ਘਰ ਹੋਵੇ ਤੇ ਕਹਿੰਦੇ ਆਹ ਫਾਇਦਾ ਹੁੰਦਾ। ਸਾਡੀ ਜੂਨਾ ਵੀ ਖੇਡਦੀ ਖੇਡਦੀ ਆ ਗਈ ਵਿੱਚ ਪੱਠਿਆਂ ਦੇ ਵਿੱਚ, ਪਸੀਨੋ ਪਸੀਨੀ ਹੋ ਗਈ ਆ ਕੇ, ਟਿੰਡਾ ਜਿਹਾ। ਹੈਲੋ ਕਰਦੇ, ਹੈਲੋ, ਹੇ ਗਾਇਸ। ਮੈਂ ਕਿਹਾ ਪਲੇ ਕਰਦਾ ਪਿਆ ਆ। ਹਾਂਜੀ, ਚਲੋ ਚੱਲੀਏ।
ਤੇ ਆਪਾਂ ਜੀ ਸਾਰੇ ਕੰਮ ਆਪਾਂ ਕਰ ਲੈਂਦੇ ਹੈਗੇ ਆ। ਮੈਂ ਵੀ ਕਰ ਲੈਂਦੀ ਹਾਂ, ਮੇਰੀ ਸਿਸਟਰ ਵੀ ਕਰ ਲੈਂਦੇ ਸੀਗੇ, ਹੈ ਨਾ, ਮੇਰਾ ਬਰੋ ਵੀ ਕਰ ਲੈਂਦਾ, ਮੇਰੇ ਮੰਮਾ ਵੀ ਕਰ ਲੈਂਦੇ ਨੇ। ਅਤੇ ਬਟ ਮੇਰੇ ਮੰਮਾ ਦੇਖ ਲਓ ਕਿ ਬਾਹਰਲੇ ਦੇਸ਼ 'ਚ ਵੀ ਜਾ ਕੇ ਆ ਜਾਂਦੇ ਨੇ, ਬਟ ਉਹਨਾਂ ਨੂੰ ਇਹ ਜਿਹੜਾ ਕੰਮ ਆ ਸਭ ਤੋਂ ਬੈਸਟ ਲੱਗਦਾ ਹੈ ਕਿ ਆਪਣਾ ਸਰੀਰ ਜਿਹੜਾ ਹੈਗਾ ਨਾ ਚੱਲਦਾ ਫਿਰਦਾ ਰਹੇ ਤਾਂ ਵਧੀਆ ਹੁੰਦਾ ਆ। ਅਤੇ ਹੈ ਨਾ, ਅਤੇ ਇੱਥੇ ਜੀ ਮੈਂ ਹੈ ਨਾ ਮੈਂ ਕੱਲ੍ਹ ਕਿ ਇਹ ਕੱਲ੍ਹ ਦੀ ਵੀਡੀਓ ਨਹੀਂ ਹੈਗੀ, ਅੱਜ ਦੀ ਵੀਡੀਓ ਆ। ਅਤੇ ਆਪਾਂ ਜੀ ਕਰਦੇ ਪਏ ਸੈਟਰਡੇ ਦੀ ਵੀਡੀਓ ਹੈਗਾ, ਅਤੇ ਇੱਥੇ ਆਪਾਂ ਕਰਦੇ ਪਏ ਸੀਗੇ, ਦਹੀਂ ਬਣਾਉਂਦੀ ਪਈ ਸੀਗੀ ਮੈਂ। ਜੇ ਆਪਾਂ ਲਾ ਲਓ ਦੁੱਧ ਦਹੀਂ ਖਾਣਾ ਪੀਣਾ ਹੈ ਤਾਂ ਆਪਾਂ ਨੂੰ ਕੰਮ ਕਰਨ ਦੀ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਜੇ ਆਪਾਂ ਖਾਣ ਪੀਣ ਨੂੰ ਆਪਾਂ ਖੁੱਲ੍ਹਾ ਮੰਗਦੇ ਹਾਂ ਤਾਂ ਆਪਾਂ ਨੂੰ ਕਿਸੇ ਵੀ ਕੰਮ ਦੀ ਕੋਈ ਵੀ ਸ਼ਰਮ ਨਹੀਂ ਕਰਨੀ ਚਾਹੀਦੀ ਹੈਗੀ। ਅਤੇ ਆਪਾਂ ਆਪਣੇ ਘਰ ਦੇ ਵਿੱਚ ਨਹੀਂ ਕੰਮ ਕਰ ਸਕਦੇ ਤਾਂ ਫਿਰ ਆਪਾਂ ਬਾਹਰ ਕਿੱਥੋਂ ਕਰ ਲਾਂਗੇ, ਹੈ ਨਾ। ਅਤੇ ਜਿਹੜੇ ਭੈਣ ਭਰਾ ਸੋਚਦੇ ਨੇ ਕਿ ਅਸੀਂ ਵੀ ਬਾਹਰ ਜਾ ਕੇ ਕੰਮ ਕਰਾਂਗੇ ਤਾਂ ਸ਼ਾਇਦ ਵੀ ਸਾਨੂੰ ਕੋਈ ਲੋਕ ਕੀ ਕਹਿਣਗੇ, ਹੈ ਨਾ, ਲੋਕਾਂ ਦੀ ਯਾਰ ਪਰਵਾਹ ਛੱਡ ਦਿਓ। ਜੇ ਆਪਣੀ ਲਾਈਫ ਵਿੱਚ ਤੁਸੀਂ ਖੁਸ਼ ਰਹਿਣਾ ਆ, ਹੈ ਨਾ, ਪੈਸਾ ਕਮਾਉਣਾ ਆ ਅਤੇ ਆਪਣੇ ਲਾਈਫ 'ਚ ਕੁਛ ਬਣਨਾ ਆ, ਤਾਂ ਫਸਟ ਆਫ ਆਲ ਤੁਸੀਂ ਲੋਕਾਂ ਦੀ ਪਰਵਾਹ ਕਰਨੀ ਜਿਹੜੀ ਹੈਗੀ ਆ ਉਹ ਛੱਡ ਦਿਓ ਅਤੇ ਆਪਣਾ ਜਿਹੜਾ ਕੰਮ ਹੈਗਾ ਆ ਉਸ ਨੂੰ ਨਾਲ ਲੈ ਕੇ ਚੱਲੋ ਅਤੇ ਦੇਖਿਓ ਕਿ ਤੁਸੀਂ ਨਾ ਵੀ ਕਦੀ ਵੀ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਰਹਿ ਸਕਦੇ ਹੈਗੇ। ਜ਼ਿੰਦਗੀ ਦੇ ਵਿੱਚ ਤੁਸੀਂ ਹਮੇਸ਼ਾ ਅੱਗੇ ਹੀ ਵੱਧਦੇ ਰਹੋਗੇ। ਅਤੇ ਇੱਥੇ ਅਜੂਨੀ ਮੇਰੇ ਕੋਲ ਮੰਗਦੀ ਪਈ ਸੀਗੀ ਬਿਸਕਿਟ, ਅਤੇ ਮੈਂ ਉਹਨੂੰ ਕਹਿੰਦੀ ਪਈ ਸੀਗੀ ਕਿ ਨਹੀਂ ਬੇਟਾ ਜੀ, ਆਪਾਂ ਹੁਣ ਰੋਟੀ ਖਾਣੀ ਆ, ਕਿਉਂਕਿ ਸਵੇਰ ਦੇ ਦਸ ਵੱਜ ਗਏ ਸੀਗੇ ਤਾਂ ਆਪਾਂ ਰੋਟੀ ਨਹੀਂ ਸੀ ਖਾਧੀ, ਹੈ ਨਾ। ਵੈਸੇ ਵੀ ਆਪਣਾ ਨਾ ਦਸ ਸਾਢੇ ਦਸ ਵਜੇ ਦਾ ਟਾਈਮ ਹੁੰਦਾ ਸਵੇਰ ਦੀ ਰੋਟੀ ਦਾ, ਕਿਉਂਕਿ ਆਪਾਂ ਸਾਰਾ ਕੰਮ ਧੰਦਾ ਕਰਕੇ, ਨਹਾ ਕੇ, ਕੱਪੜੇ ਕੁਪੜੇ ਧੋ ਕੇ ਫਿਰ ਆਪਾਂ ਰੋਟੀ ਖਾਂਦੇ ਹੁੰਦੇ ਹਾਂ, ਕਿਉਂਕਿ ਫਿਰ ਰੋਟੀ ਖਾਣ ਦਾ ਜਿਹੜਾ ਮਜ਼ਾ ਨਾ ਉਹ ਅਲੱਗ ਹੀ ਆ ਅਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ, ਹੈ ਨਾ। ਕੰਮ ਕਰਕੇ ਰੋਟੀ ਖਾਧੀ ਜਾਵੇ ਤਾਂ ਉਸਦਾ ਮਜ਼ਾ ਹੀ ਕੁਛ ਅਲੱਗ ਜਿਹਾ ਹੁੰਦਾ ਆ ਅਤੇ ਨਾਲੇ ਸੁਸਤੀ ਵੀ ਨਹੀਂ ਪੈਂਦੀ ਹੈਗੀ, ਨੈਸਤੀ ਨਹੀਂ ਪੈਂਦੀ ਹੈਗੀ। ਜੇ ਲਾ ਲਓ ਆਪਾਂ ਰੋਟੀ ਖਾ ਕੇ ਘੜੀ ਰੈਸਟ ਕਰਨੀ ਤਾਂ ਆਪਾਂ ਘੜੀ ਰੈਸਟ ਵੀ ਜਿਹੜੀ ਹੈਗੀ ਆ ਉਹ ਕਰ ਸਕਦੇ ਹੈਗੇ ਹਾਂ। ਅਤੇ ਇੱਥੇ ਜੀ ਮੈਂ ਮੰਮੀ ਅਤੇ ਹੈ ਨਾ ਦੋਨੇ ਹੀ ਸੀਗੇ ਅੱਜ, ਅਤੇ ਕਿਉਂਕਿ ਭਰਜਾਈ ਤਾਂ ਕਾਫੀ ਦਿਨਾਂ ਦੇ ਪੇਕੇ ਗਏ ਹੋਏ ਨੇ, ਇਸ ਕਰਕੇ। ਅਤੇ ਮੈਂ ਬਣਾਉਂਦੀ ਪਈ ਸੀਗੀ ਦਹੀਂ ਅਤੇ ਆਲੂ ਦਾ ਰਾਇਤਾ ਪਾਇਆ ਸੀ ਆਪਾਂ, ਆਲੂ ਐਂਡ ਪਿਆਜ਼ ਦਾ ਰਾਇਤਾ। ਅਤੇ ਇੱਥੇ ਹੈ ਨਾ, ਅਤੇ ਮੈਂ ਰੋਟੀ ਪਾਉਂਦੀ ਪਈ ਸੀ ਅਤੇ ਅਜੂਨੀ ਮੈਨੂੰ ਬਾਰ-ਬਾਰ ਕਹਿੰਦੀ ਪਈ ਸੀ, ਮੰਮਾ ਮੈਂ ਬਿਸਕਿਟ ਖਾਣੇ ਆ। ਅਤੇ ਮੈਂ ਉਹਨੂੰ ਕਿਹਾ ਵੀ ਪੁੱਤ ਬਿਸਕਿਟ ਨਹੀਂ ਖਾਣੇ ਹੈਗੇ।
ਤੇ ਆਪਾਂ ਵੀ ਰੋਟੀ ਖਾਈਏ। ਤੇ ਫਿਰ ਮੈਂ ਜੀ ਇੱਥੇ ਨਾ ਰਾਈਸ ਰੱਖੇ ਹੋਏ ਸੀਗੇ, ਆਪਾਂ ਰਾਤੀ ਬਣਾਏ ਸੀਗੇ, ਤੇ ਬਟ ਆਪਾਂ ਰਾਤੀ ਸਾਰੇ ਨਹੀਂ ਆਪਣੇ ਕੋਲ ਖਾਧੇ ਗਏ। ਬਣਾਏ ਤਾਂ ਆਪਾਂ ਥੋੜ੍ਹੇ ਜਿਹੇ ਸੀਗੇ, ਬਟ ਰਾਤੀ ਨਹੀਂ ਸਾਰੇ ਕੋਲ ਆਪਣੇ ਕੋਲੋਂ ਖਾਧੇ ਗਏ ਹੈਗੇ। ਤੇ ਆਪਾਂ ਸੋਚਿਆ ਕਿ ਚਲੋ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਖਾ ਲੈਂਦੇ ਹਾਂ, ਮੈਂ ਤੇ ਮੰਮੀ। ਤੇ ਅਜੂਨੀ ਵੀ ਖਾ ਲੈਂਦੀ ਆ ਹੁਣ। ਪਹਿਲਾਂ ਹੀ ਅਜੂਨੀ ਬਿਲਕੁਲ ਰਾਈਸ ਨਹੀਂ ਸੀ ਖਾਂਦੀ ਹੁੰਦੀ, ਹੁਣ ਅਜੂਨੀ ਖਾ ਲੈਂਦੀ ਆ। ਤੇ ਚਲੋ ਰਾਤ ਦੇ ਬਹੇ ਪਏ ਤਾਂ ਆਪਾਂ ਨੂੰ ਨਹੀਂ ਚੀਜ਼ ਖਾਣੀ ਚਾਹੀਦੀ ਹੈਗੀ, ਤੇ ਬਟ ਲਾ ਲਓ ਜੇ ਆਪਣਾ ਸਰੀਰ ਆਪਾਂ ਨੂੰ ਅਹਿਮੀਅਤ ਦਿੰਦਾ ਆ ਖਾਣ ਦੀ, ਫਿਰ ਆਪਾਂ ਖਾ ਸਕਦੇ ਹੈਗੇ। ਜੇ ਆਪਾਂ ਪਚਾ ਸਕਦੇ ਫਿਰ ਆਪਾਂ ਖਾ ਸਕਦੇ ਹੈਗੇ। ਤੇ ਠੀਕ ਆ ਜੀ, ਤੇ ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਤੇ ਇੱਥੇ ਆਪਾਂ ਅਜੂਨੀ ਲਈ ਬਣਾਈ ਸੀ ਕਿ ਪਰੌਂਠੀ, ਮੰਮੀ ਨੇ ਵੀ ਆਪਣੀ ਪਰੌਂਠੀ ਬਣਾਈ ਸੀ, ਮੰਮੀ ਖਾ ਲਈ ਸੀਗੀ। ਤੇ ਮੈਂ ਹੈ ਨਾ, ਮੈਂ ਤੇ ਸਵੇਰ ਸੁਬਾਹ ਕੁਛ ਨਹੀਂ ਖਾਂਦੀ ਹੁੰਦੀ, ਬਸ ਮੈਨੂੰ ਹੁੰਦਾ ਕਿ ਕੰਮ ਹੋ ਜੇ, ਕੰਮ ਹੋਣ ਤੋਂ ਬਾਅਦ ਵਿੱਚ ਜੋ ਮਰਜ਼ੀ ਕੁਛ ਖਾਈ ਪਾਈ ਜਾਓ ਤੇ ਟੈਨਸ਼ਨ ਫਰੀ ਹੋ ਕੇ ਕੁਝ ਖਾਓ ਪੀਓ, ਹੈ ਨਾ। ਸਵੇਰੇ ਇੱਕ ਵਾਰੀ ਚਾਹ ਨਾਲ ਕੁਛ ਨਾ ਕੁਛ ਖਾ ਲਈਦਾ ਆ। ਤੇ ਜਿਸ ਤਰ੍ਹਾਂ ਮੈਂ ਬਲੈਕ ਚਣੇ ਹੀ ਖਾਂਦੀ ਹੁੰਦੀ ਹਾਂ ਹਮੇਸ਼ਾ, ਮੇਰੀ ਆਦਤ ਆ ਕਿ ਮੈਂ ਚਾਹ ਦੇ ਨਾਲ ਸਵੇਰੇ ਨਾ ਵੀ ਕਾਲੇ ਛੋਲੇ ਖਾਣੇ ਹੀ ਖਾਣੇ ਆ, ਭਾਵੇਂ ਜੋ ਮਰਜ਼ੀ ਹੋ ਜਾਵੇ, ਹੈ ਨਾ। ਤੇ ਕਿਉਂਕਿ ਫਿਰ ਇਸ ਤਰ੍ਹਾਂ ਸਰੀਰ ਥੋੜ੍ਹਾ ਐਕਟਿਵ ਜਿਹਾ ਰਹਿੰਦਾ ਹੈਗਾ ਹੈ। ਤੇ ਚਲੋ ਜੀ, ਆਪਾਂ ਰੋਟੀ ਹੁਣ ਖਾਣ ਲੱਗੇ ਹਾਂ।
ਲਓ ਜੀ, ਮੰਮੀ ਨੇ ਤਾਂ ਖਾ ਲਈ ਰੋਟੀ, ਹੁਣ ਆਪਾਂ ਖਾਂਦੇ। ਅਜੂਨੀ ਨੇ ਵੀ ਖਾ ਲਈ ਆਪਣੀ ਪਰੌਂਠੀ। ਆਲੂ ਦਾ ਰਾਇਤਾ ਜਿਹੜਾ ਉਹ ਬਹੁਤ ਸਵਾਦ ਬਣਿਆ ਵਾ। ਬਾਈ ਚਾਂਸ ਜੇ ਆਪਣੇ ਘਰ 'ਚ ਸਬਜ਼ੀ ਨਾ ਹੋਵੇ, ਦੋ ਆਲੂ ਪਏ ਹੋਣ, ਆਲੂ ਐਂਡ ਪਿਆਜ਼ ਦਾ ਰਾਇਤਾ ਬਣਾ ਕੇ ਖਾਓ, ਬਹੁਤ ਜ਼ਿਆਦਾ ਸਵਾਦ ਲੱਗਦਾ। ਤੇ ਲਓ ਜੀ, ਆਪਾਂ ਨੇ ਬੁਖਾਰ ਦੇ ਕਾਰਨ ਜਿਹੜਾ ਫੇਸ ਸੀ ਉਹ ਕਾਫੀ ਖਰਾਬ ਹੋ ਗਿਆ ਸੀਗਾ ਨਾ, ਤੇ ਹੁਣ ਵੇਖੋ ਜੀ ਸਾਫ਼ ਹੋ ਗਿਆ। ਤੇ ਆਪਾਂ ਇਹ ਕਾਹਦੇ ਨਾਲ ਸਾਫ਼ ਕੀਤਾ ਆ, ਇਹ ਆਪਾਂ ਤੁਹਾਨੂੰ ਬਹੁਤ ਜਲਦੀ ਜਿਹੜੀ ਵੀਡੀਓ ਆਪਣੀ ਆਉਣ ਵਾਲੀ ਆ। ਤੇ ਮੇਰੇ ਫੇਸ 'ਤੇ ਬਹੁਤ ਜ਼ਿਆਦਾ ਪਿਗਮੈਂਟੇਸ਼ਨ ਹੋ ਗਈ ਸੀਗੀ, ਬਹੁਤ ਹੀ ਜ਼ਿਆਦਾ ਜਿਹੜੀਆਂ ਰਿੰਕਲਸ ਸੀਗੀਆਂ ਉਹ ਦੁਬਾਰਾ ਦਿਖਣ ਲੱਗ ਪਈਆਂ ਸੀਗੀਆਂ। ਤੇ ਫੇਸ 'ਤੇ ਨਾ ਛੋਟੇ ਛੋਟੇ ਦਾਣੇ ਇੰਨੇ ਜ਼ਿਆਦਾ ਨਿਕਲ ਆਏ ਸੀਗੇ ਕਿ ਬਹੁਤ ਜ਼ਿਆਦਾ। ਤੇ ਇੱਧਰ ਕੋਈ ਇੱਧਰ ਵੀ ਹੈ ਨਾ ਬਹੁਤ ਜ਼ਿਆਦਾ ਕਿ ਕਾਫੀ ਜ਼ਿਆਦਾ ਫੇਸ ਜਿਹੜਾ ਖਰਾਬ ਜਿਹਾ ਹੋ ਗਿਆ ਸੀਗਾ, ਤੇ ਹੁਣ ਅੱਗੇ ਨਾਲੋਂ ਕਾਫੀ ਸਾਫ਼ ਹੋ ਗਿਆ। ਕੀਤਾ ਆਪਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸਾਫ਼ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਜਲਦੀ ਆਪਾਂ ਕਾਹਦੇ ਨਾਲ ਫੇਸ ਸਾਫ਼ ਕੀਤਾ। ਤੇ ਹੁਣ ਆਪਾਂ ਕਰਦੇ ਹਾਂ ਜੀ ਇੱਕ ਸੋਹਣਾ ਜਿਹਾ ਆਪਣਾ ਹੇਅਰ ਸਟਾਈਲ, ਕਿਉਂਕਿ ਅੱਜ ਆਪਾਂ ਸਿਰ ਧੋ ਕੇ ਹਟੇ ਸੀਗੇ ਤੇ ਅਜੂਨੀ ਦਾ ਵੀ ਆਪਾਂ ਸਿਰ ਧੋਤਾ ਸੀਗਾ। ਤੇ ਆਪਾਂ ਕਿਹਾ ਕਿ ਤੁਹਾਡੇ ਨਾਲ ਆਪਣੀ ਵੀਡੀਓ ਸ਼ੇਅਰ ਕਰਦੇ ਹੈਗੇ ਆ। ਤੇ ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਲਓ ਜੀ, ਆਪਣੀ ਅਜੂਨੀ ਜਿਹੜੀ ਆ ਉਸ ਦਾ ਵੀ ਰੈਸਟ ਟਾਈਮ ਹੁੰਦਾ ਪਿਆ ਵੀ ਹੋ ਗਿਆ ਕਿ ਕਾਫੀ ਦੇਰ ਦਾ ਹੋ ਗਿਆ। ਵੈਸੇ ਤਾਂ ਉਹ ਸੁੱਤੀ ਹੈਗੀ ਆ ਡੇਢ ਵਜੇ ਦੀ, ਡੇਢ ਵਜੇ ਦੁਪਹਿਰ ਡੇਢ ਵਜੇ ਲੰਮੇ ਪਈ ਆ। ਤੇ ਦੇਖੋ ਜੀ ਪਈ ਆ, ਸੁੱਤੀ ਪਈ ਆ।
ਬਿਲਕੁਲ ਆਰਾਮ ਦੇ ਨਾਲ। ਪਹਿਲਾਂ ਮੇਰੇ ਨਾਲ ਸੁੱਤੀ ਸੀਗੀ, ਮੈਂ ਉਹਦੇ ਨਾਲ ਸੁੱਤੀ ਪਈ ਸੀਗੀ, ਮੇਰੇ ਨਾਲ ਸੁੱਤੀ ਸੀਗੀ, ਬਟ ਹੁਣ ਉੱਠ ਖੜੀ ਆ ਤੇ ਸੁੱਤੀ ਪਈ ਆ ਇਕੱਲੀ। ਫਿਰ ਅਜ ਜਸਲੀਨ ਆ ਕੇ ਨਾਲ ਪੈ ਗਈ। ਫਿਰ ਜਸਲੀਨ ਤੋਂ ਬਾਅਦ ਵਿੱਚ ਆਪਾਂ ਉੱਠ ਗਏ ਸੀਗੇ ਤੇ ਚਾਹ ਪਾਣੀ ਪੀਣ ਲੱਗ ਪਏ। ਤੇ ਹੁਣ ਆਪਾਂ ਸਿਰ ਧੋਤਾ ਸੀ ਤੇ ਆਪਾਂ ਕਿਹਾ ਕਿ ਚਲੋ ਸੋਹਣਾ ਜਿਹਾ ਹੇਅਰ ਸਟਾਈਲ ਕਰਦੇ ਹਾਂ। ਅੱਜ ਨਾ ਕਾਫੀ ਦਿਲ ਕਰਦਾ ਪਿਆ ਤੇ ਇੱਕ ਦਿਲ ਕਰਦਾ ਪਿਆ ਕਿ ਬਹੁਤ ਜ਼ਿਆਦਾ ਮਸਤੀ ਕਰੀਏ। ਪਤਾ ਨਹੀਂ ਕਿਹੜੀ ਗੱਲ ਤੋਂ ਇੰਨੀ ਖੁਸ਼ੀ ਚੜ੍ਹੀ ਹੋਈ ਹੈ, ਪਤਾ ਨਹੀਂ ਕਿਹੜੀ ਗੱਲ ਦੀ। ਤੇ ਹੈਪੀ ਹੈਪੀ ਜਿਹਾ ਮੂਡ ਆ ਅੱਜ। ਆਪਾਂ ਕਿ ਹੈਪੀ ਹੈਪੀ ਮੂਡ 'ਚ ਫਿਰ ਆਪਾਂ ਨੂੰ ਹੈਪੀ ਹੈਪੀ ਕੁਛ ਕਰਨਾ ਚਾਹੀਦਾ ਹੈ ਨਾ। ਤੇ ਠੀਕ ਆ ਜੀ, ਤੁਸੀਂ ਜੁੜੇ ਰਹੋ ਮੇਰੇ ਵਲੌਗ ਨਾਲ, ਠੀਕ ਆ। ਤੇ ਲਓ ਜੀ, ਆਪਾਂ ਕਰ ਲਿਆ ਆਪਣਾ ਨਿਊ ਹੇਅਰ ਸਟਾਈਲ, ਦੇਖੋ। ਤੇ ਮੈਂ ਕਾਫੀ ਦੇਰ ਬਾਅਦ ਕੀਤਾ ਆ, ਕਿਉਂਕਿ ਚਲੋ ਵਿਆਹ ਸ਼ਾਦੀ ਤੇ ਆਪਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ। ਤੇ ਆਪਾਂ ਸੋਚਿਆ ਕਿ ਕਿਉਂ ਨਾ ਅੱਜ ਤੁਹਾਡੇ ਨਾਲ ਆਪਾਂ ਕਿ ਜਿਹੜੇ ਆਪਣੇ ਹੇਅਰ ਸਟਾਈਲ ਦੀ ਹੇਅਰ ਸਟਾਈਲਿੰਗ ਮੈਨੂੰ ਬਹੁਤ ਜ਼ਿਆਦਾ ਕਰਨੀ ਆਉਂਦੀ ਹੈ। ਜਿਸ ਤਰ੍ਹਾਂ ਦੀ ਵੀ ਕੋਈ ਚਾਹਵੇ ਉਸ ਤਰ੍ਹਾਂ ਦੀ ਆਪਾਂ ਹੇਅਰ ਸਟਾਈਲਿੰਗ ਕਰ ਦਿੰਦੇ ਹੁੰਦੇ ਹਾਂ। ਤੇ ਅੱਜ ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਵੀ ਹੇਅਰ ਸਟਾਈਲਿੰਗ ਜਿਹੜੀ ਹੈਗੀ ਉਹ ਵਧੀਆ ਤਰੀਕੇ ਨਾਲ ਕਰਾਂ। ਤੇ ਬਟ ਜੀ ਹੈ ਨਾ, ਕਿਉਂਕਿ ਵਿਆਹ ਸ਼ਾਦੀ 'ਤੇ ਅਜੂਨੀ ਨੂੰ ਵੀ ਤਿਆਰ ਕਰਨਾ ਹੁੰਦਾ ਆ, ਆਪ ਵੀ ਤਿਆਰ ਹੋਣਾ ਹੁੰਦਾ ਆ, ਹੋਰ ਵੀ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਨੇ। ਇਸ ਕਰਕੇ ਆਪਣੇ ਕੋਲੋਂ ਵਿਆਹ ਸ਼ਾਦੀ 'ਤੇ ਤਾਂ ਹੁੰਦਾ ਨਹੀਂ ਹੈਗਾ ਕੋਈ ਵੀ ਹੇਅਰ ਸਟਾਈਲ। ਆਪਾਂ ਸੋਚਿਆ ਕਿ ਕਿਉਂ ਨਾ ਅੱਜ ਆਪਣਾ ਹੇਅਰ ਸਟਾਈਲ ਜਿਹੜਾ ਹੈਗਾ ਉਹ ਕੀਤਾ ਜਾਵੇ। ਤਾਂ ਆਪਾਂ ਹੇਅਰ ਸਟਾਈਲ ਕੀਤਾ, ਬਹੁਤ ਹੀ ਵਧੀਆ ਲੱਗਿਆ। ਹੁਣ ਆਪਾਂ ਥੋੜ੍ਹੇ ਦਿਨਾਂ ਤੱਕ ਮਹਿੰਦੀ ਵੀ ਲਾਵਾਂਗੇ ਅਤੇ ਤੁਹਾਨੂੰ ਮਹਿੰਦੀ ਦੱਸਾਂਗੇ। ਮੈਂ ਮਹਿੰਦੀ ਵੀ ਲਾਉਣੀ ਆਉਂਦੀ ਹੈ ਮੈਨੂੰ, ਸਾਰਾ ਮੇਕਅਪ ਵਗੈਰਾ ਆਰਟ ਜਿਹੜਾ ਵੀ ਹੁੰਦਾ ਹੈ, ਹੈ ਨਾ, ਪ੍ਰੋਫੈਸ਼ਨਲ ਮੇਕਅਪ ਜਿਹੜਾ ਹੁੰਦਾ ਸਾਰਾ ਕੁਛ ਆਪਾਂ ਨੂੰ ਕਰਨਾ ਆਉਂਦਾ ਹੈ, ਕਿਉਂਕਿ ਆਪਾਂ ਪਾਰਲਰ ਦਾ ਕੀਤਾ ਹੋਇਆ ਕੋਰਸ, ਤਾਂ ਕਰਕੇ ਅਤੇ ਆਪਾਂ ਨੂੰ ਸਾਰਾ ਕੁਛ ਕਰਨਾ ਆਉਂਦਾ ਹੈ, ਬਟ ਕਦੇ ਕੀਤਾ ਨਹੀਂ ਹੈਗਾ। ਅਤੇ ਬਟ ਮੈਨੂੰ ਨਾ ਅੱਜ ਥੋੜ੍ਹਾ ਜਿਹਾ ਲੱਗਿਆ ਕਿ ਯਾਰ ਆਪਾਂ ਨੂੰ ਥੋੜ੍ਹਾ ਜਿਹਾ ਨਾ ਰੈਡੀ ਸ਼ੈਡੀ ਹੋਣਾ ਹੋ ਕੇ ਰਹਿਣਾ ਚਾਹੀਦਾ ਹੈਗਾ। ਅਤੇ ਲਓ ਜੀ, ਆਪਾਂ ਇਹ ਜਿਹੜੇ ਇਹ ਜਿਹੜਾ ਹੇਅਰ ਸਟਾਈਲ ਮੈਂ ਕੀਤਾ, ਦੇਖੋ ਨਾਲ ਮੈਂ ਪੋਨੀ ਕੀਤੀ ਹੈਗੀ ਆਪਣੀ। ਅਤੇ ਇੱਧਰੋਂ ਮੈਨੂੰ ਜਿਹੜੀਆਂ ਮੇਰੀਆਂ ਸੂਈਆਂ ਸੀਗੀਆਂ ਨਾ ਹੁਣ ਉਹ ਲੱਭੀਆਂ ਨਹੀਂ ਸੀਗੀਆਂ, ਅਤੇ ਬਟ ਫਿਰ ਦੁਬਾਰਾ ਲੱਭੀਆਂ, ਅਤੇ ਪਰ ਇੱਥੇ ਲਾਉਣੀਆਂ ਸੀਗੀਆਂ, ਆਪਾਂ ਇੱਥੇ ਹੀ ਲਾ ਲਈਆਂ। ਅਤੇ ਦੇਖੋ ਜੀ ਆਪਣਾ ਹੇਅਰ ਸਟਾਈਲ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਵੇਂ ਦਾ ਲੱਗਿਆ ਮੇਰਾ ਹੇਅਰ ਸਟਾਈਲ ਤੁਹਾਨੂੰ ਸਾਰਿਆਂ ਨੂੰ। ਅਤੇ ਲਓ ਜੀ, ਅਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਕਿਸ ਤਰ੍ਹਾਂ ਦੇ ਲੱਗਦੇ ਪਏ ਹਾਂ। ਅਤੇ ਹੁਣ ਆਪਾਂ ਤੁਹਾਨੂੰ ਨਾ ਡੇਲੀ ਕੀ ਜਿਹੜੀ ਆਪਣੀ ਵੀਡੀਓਸ ਆਇਆ ਕਰਨੀ ਹੈ, ਡੇਲੀ ਕੋਈ ਨਾ ਕੋਈ ਨਿਊ ਟੋਪਿਕ ਹੋਇਆ ਕਰੂਗਾ। ਅਤੇ ਜਿਸ ਤਰ੍ਹਾਂ ਘਰ ਵਾਸਤੇ ਜਾਂ ਆਪਣੀ ਬਿਊਟੀਸ਼ਨ ਵਾਸਤੇ ਜਾਂ ਆਪਣੇ ਵੀ ਹਰ ਤਰ੍ਹਾਂ ਦਾ ਆਪਣੇ 'ਤੇ ਵਲੋਗ ਜਿਹੜਾ ਹੋਊਗਾ ਉਹ ਆਇਆ ਕਰੂਗਾ। ਹਰ ਇੱਕ ਟੋਪਿਕ 'ਤੇ, ਬੋਲੀਆਂ 'ਤੇ ਵੀ ਟੋਪਿਕ ਆਇਆ ਕਰੂਗਾ, ਗਿੱਧੇ 'ਤੇ ਟੋਪਿਕ ਆਇਆ, ਗਿੱਧੇ 'ਤੇ ਵੀ ਵਲੋਗ ਆਇਆ ਕਰੂਗਾ, ਠੀਕ ਆ। ਹੇਅਰ ਸਟਾਈਲਿੰਗ 'ਤੇ, ਬਿਊਟੀਸ਼ਨ 'ਤੇ, ਹੈ ਨਾ, ਕਿ ਜਿਸ ਤਰ੍ਹਾਂ ਆਪਾਂ ਵੀ ਪ੍ਰੋਡਕਟ ਵਗੈਰਾ ਯੂਜ਼ ਕਰਦੇ, ਆਪਣੇ ਫੇਸ 'ਤੇ ਕੀ ਯੂਜ਼ ਕਰਨਾ ਚਾਹੀਦਾ, ਕੀ ਨਹੀਂ ਯੂਜ਼ ਕਰਨਾ ਚਾਹੀਦਾ ਹੈਗਾ, ਸਾਰਾ ਕੁਛ। ਅਤੇ ਮੇਰੇ ਕੋਲ ਨੌਲੇਜ ਤਾਂ ਕਾਫੀ ਜ਼ਿਆਦਾ ਹੈ, ਬਟ ਮੈਂ ਕੀ ਕਦੀ ਕਿਸੇ ਨੂੰ ਦਿੱਤੀ ਨਹੀਂ ਹੈਗੀ ਆਪਣੀ ਨੌਲੇਜ, ਕਿਉਂਕਿ ਮੈਨੂੰ ਲੱਗਦਾ ਕਿ ਯਾਰ ਇਹਨਾਂ ਗੱਲਾਂ ਨੂੰ ਲੋਕ ਨਹੀਂ ਸਮਝਦੇ ਹੈਗੇ, ਤਾਂ ਕਰਕੇ।
ਤੇ ਫਿਰ ਜੀ ਆਪਾਂ ਹੁਣ ਤੁਹਾਡੇ ਨਾਲ ਡੇਲੀ ਕੋਈ ਨਾ ਕੋਈ ਨਿਊ ਹੀ ਵਲੌਗ ਲੈ ਕੇ ਆਇਆ ਕਰਾਂਗੇ ਤੇ ਡੇਲੀ ਨਵੀਂ ਤੋਂ ਨਵੀਂ ਵੀਡੀਓ ਸ਼ੇਅਰ ਕਰਿਆ ਕਰਾਂਗੇ। ਤੇ ਆਪਣੀ ਇੱਕ ਦਿਨ ਵੀਡੀਓ ਹੋਰ ਕੋਈ ਹੋਇਆ, ਇੱਕ ਦਿਨ ਆਪਣਾ ਵਲੌਗ ਹੋਇਆ ਕਰੂਗਾ ਤੇ ਇੱਕ ਦਿਨ ਆਪਣੀ ਵੀਡੀਓ ਹੋਇਆ ਕਰੂਗੀ। ਤੇ ਉਸ ਚੈਨਲ 'ਤੇ ਤੁਸੀਂ ਜਾ ਕੇ ਇਸ ਵੀਡੀਓ ਨੂੰ ਤੁਸੀਂ ਜਾ ਕੇ ਜ਼ਰੂਰ ਦੇਖਿਆ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਸਾਰੇ ਜਾਣੇ ਕਰਿਆ ਕਰੋ, ਠੀਕ ਹੈ। ਤੇ ਮੈਂ ਅਜੂਨੀ ਦੀ ਵੀ ਡੇਲੀ ਕੋਈ ਨਾ ਕੋਈ ਹੇਅਰ ਸਟਾਈਲਿੰਗ ਜਿਹੜੀ ਹੈਗੀ ਸਕੂਲ ਲਈ ਕੋਈ ਨਾ ਕੋਈ ਛੋਟੇ ਬੱਚਿਆਂ ਦੀ ਜਿਹੜੀ ਆਪਾਂ ਹੇਅਰ ਸਟਾਈਲਿੰਗ ਕਰਦੇ ਆ, ਇਸ ਦੀ ਮੈਂ ਡੇਲੀ ਨਿੱਤ ਨਵੇਂ ਤੋਂ ਅੱਠਾਂ ਦਿਨਾਂ ਦੇ ਵਿੱਚ ਨਾ ਇੱਕ ਹੇਅਰ ਸਟਾਈਲਿੰਗ ਦਾ ਟਾਈਮ ਆਉਂਦਾ ਹੈ। ਤੇ ਮੈਨੂੰ ਬਹੁਤ ਸ਼ੌਂਕ ਹੈ ਕਿ ਮੈਂ ਆਪਣੀ ਬੇਟੀ ਦੀ ਨਾ ਨਿਊ ਨਿਊ ਹੇਅਰ ਸਟਾਈਲਿੰਗ ਕਰਾਂ ਤੇ ਇਹਨੂੰ ਸੋਹਣਾ ਸੋਹਣਾ ਰੈਡੀ ਕਰਕੇ ਭੇਜਿਆ ਕਰਾਂ। ਤੇ ਮੈਂ ਇਸ ਤਰ੍ਹਾਂ ਹੀ ਕਰਦੀ ਹਾਂ ਕਿਉਂਕਿ ਜਿਹੜੇ ਮੇਰੇ ਸ਼ੌਂਕ ਮੈਂ ਆਪ ਨਹੀਂ ਪੁਗਾ ਸਕੀ ਹੈ ਨਾ, ਮੈਂ ਚਾਹੁੰਦੀ ਕਿ ਮੈਂ ਆਪਣੀ ਬੇਟੀ 'ਤੇ ਪੁਗਾਵਾਂ ਸਾਰੇ। ਤੇ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਇਹਨਾਂ ਚੀਜ਼ਾਂ ਦਾ ਹੈ ਨਾ। ਤੇ ਹੁਣ ਜੀ ਆਪਾਂ ਬਿਲਕੁਲ ਹੈਪੀ ਰਹਿਣਾ ਸ਼ੁਰੂ ਕਰ ਦਿੱਤਾ ਤੇ ਆਪਾਂ ਤੁਹਾਨੂੰ ਸਾਰੇ ਦੱਸਾਂਗੇ ਕਿ ਮੈਂ ਕਿਸ ਤਰ੍ਹਾਂ ਖੁਸ਼ ਰਹਿਣ ਲੱਗੀ, ਕਿਉਂ ਰਹਿਣ ਲੱਗੀ ਤੇ ਕਿਹੜੀ ਵਜ੍ਹਾ ਕਾਰਨ ਰਹਿਣ ਲੱਗੀ, ਠੀਕ ਆ। ਤੇ ਤੁਹਾਨੂੰ ਆਪਾਂ ਸਾਰਾ ਕੁਛ ਦੱਸਾਂਗੇ, ਠੀਕ ਆ ਜੀ। ਤੇ ਬਹੁਤ ਵਧੀਆ ਲੱਗਦਾ ਆ ਹੈ ਨਾ। ਚਲੋ ਜੋ ਜ਼ਿੰਦਗੀ ਵਿੱਚ ਲਾਈਫ ਵਿੱਚ ਡੇ ਸੀਗੇ, ਬੈਡ ਡੇ ਆਪਣੇ ਚਲੇ ਗਏ ਤੇ ਆਪਣੇ ਸਮਝੋ ਕਿ ਚੰਗੇ ਦਿਨ ਜਿਹੜੇ ਹੈਗੇ ਆ ਉਹ ਆ ਗਏ, ਫਿਰ ਦੁਬਾਰਾ ਵਾਪਸ ਆਉਣ ਵਾਲੇ ਨੇ ਤੇ ਆ ਹੀ ਗਏ ਨੇ, ਮੋਸਟਲੀ ਆ ਗਏ ਨੇ। ਤੇ ਆਪਾਂ ਨੂੰ ਬਿਲਕੁਲ ਹੁਣ ਕਿਸੇ ਦੀ ਕੋਈ ਟੈਨਸ਼ਨ ਨਹੀਂ ਹੈਗੀ। ਕਿਸੇ ਪਹਿਲਾਂ ਮੈਂ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਹੁੰਦੀ ਸੀ, ਬਟ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। I am a mind free, ਜਮਾ ਮਾਈਂਡ ਫ੍ਰੀ ਆ ਮੈਂ ਤਾਂ ਹੁਣ। ਤੇ ਲਓ ਜੀ ਹੈ ਨਾ, ਆਹ ਤੁਹਾਨੂੰ ਸਾਰਿਆਂ ਨੂੰ ਮੇਰਾ ਹੇਅਰ ਸਟਾਈਲ ਕਿਸ ਤਰ੍ਹਾਂ ਦਾ ਲੱਗਿਆ ਤੇ ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਕਿਸੇ ਨੂੰ ਵੀ ਕੋਈ ਵੀ ਆਪਣੇ ਕੋਲੋਂ ਸਲਾਹ ਚਾਹੀਦੀ ਆ, ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੇ ਕੋਲੋਂ ਪੁੱਛ ਸਕਦਾ ਹੈ ਤੇ ਆਪਾਂ ਤੁਹਾਨੂੰ ਜ਼ਰੂਰ ਸਾਰਾ ਕੁਛ ਦੱਸਿਆ ਕਰਾਂਗੇ, ਠੀਕ ਆ ਜੀ। ਤੇ ਮੈਂ ਤੁਹਾਨੂੰ ਦੱਸੂੰਗੀ ਮੈਨੂੰ ਕਿਹੜੇ ਕਿਹੜੇ ਕੰਮ ਆਉਂਦੇ ਆ, ਕਿਹੜੇ ਕਿਹੜੇ ਮੈਂ ਕਰਦੀ ਆ ਤੇ ਕਿਹੜੇ ਕਿਹੜੇ ਮੈਂ ਨਹੀਂ ਕਰਦੀ, ਹੈ ਨਾ। ਮੈਂ ਤੁਹਾਨੂੰ ਸਾਰਾ ਕੁਛ ਦੱਸੂੰਗੀ, ਠੀਕ ਹੈ ਜੀ। ਓਕੇ, ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.